ਸ਼ਰਟਾਂ ਹੀ ਪਾੜਦਾ ਜੀ ਉਹ।
ਅੱਛਾ।
ਹਾਂ, ਹਾਂ, ਅੱਜ ਅੱਜ ਤਿਉਹਾਰ ਮਨਾਇਆ ਬਈ ਸਾਰੇ।
ਸਾਰਿਆਂ ਦੇ ਇਕੱਲੇ ਇਕੱਲੇ।
ਖੁਸ਼ੀਆਂ ਖੁਸ਼ੀਆਂ ਲਈ ਆਈ ਬਾਬਾ ਨਾਨਕਾ।
ਨੂੰ ਵਧਾਈਆਂ ਦੇਣੀਆਂ ਚਾਹੁੰਦੀ ਆ ਵੀ ਸਾਡਾ ਸਿੱਧੂ ਅੱਜ ਵਾਪਸ ਮੁੜਿਆ ਆ, ਪਰ ਕਿਤੇ ਨਾ ਕਿਤੇ ਉਹ ਤਾਰ ਸਾਡੀ ਵੱਜਦੀ ਤਾਂ ਹੈ, ਪਰ ਖੁਸ਼ੀ ਬਹੁਤ ਹੈ।
ਅੱਖਾਂ 'ਚ ਹੰਝੂ ਤਾਂ ਹੈਗੇ ਖੁਸ਼ੀ ਦੇ, ਅੱਜ ਖੁਸ਼ੀਆਂ ਦਾ ਪਰਤ ਆਈਆਂ ਫਿਰ।
ਮੋੜ ਕੇ ਦਿੱਤਾ, ਹਾਂ, ਖੁਸ਼ੀਆਂ ਵਾਪਸ ਆ ਗਈਆਂ।
ਬਣ ਗਿਆ ਅੱਜ ਫਿਰ
ਪੂਰਾ ਬਾਈ, ਪ੍ਰਮਾਤਮਾ ਨੇ ਬਣਵਾਇਆ।
ਅੱਜ ਮਨਾਈ ਹੈ ਹੋਲੀ, ਅੱਜ ਮਨਾਈ ਅਸੀਂ ਮੂਸੇ।
ਇੰਨੇ ਟਾਈਮ ਤੋਂ ਯਾਰ ਆਈ ਬੈਠੇ ਸੀ, ਤਿਉਹਾਰ ਕੋਈ ਵੀ ਨਹੀਂ ਸੀ ਹਨਾ।
ਬਾਈ ਬਾਹਲਾ ਅੱਜ ਤੇਰਾ ਪਹਿਲੀ ਵਾਰ ਅੱਜ ਹੋਲੀ।
ਖੋ- ਹੋਲੀ ਦਾ ਤਿਉਹਾਰ ਆ, ਸਿੱਧੂ ਮੂਸੇ ਵਾਲੇ ਦੇ ਪਿੰਡ ਹੋਈ ਹੈ ਤੇ ਫਿਰ ਚਾਅ ਦੇਖੋ ਤੁਸੀਂ, ਪੈਰ ਥੱਲੇ ਨਹੀਂ ਲੱਗ ਰਹੇ ਅੱਜ। ਬੀਬੀਆਂ ਕਹਿੰਦੀਆਂ ਹੋਲੀ ਦਾ ਤਿਉਹਾਰ ਉਸੇ ਉਵੇਂ ਮਨਾਵਾਂਗੇ ਜਿਵੇਂ ਸਿੱਧੂ ਮਨਾਉਂਦਾ ਹੁੰਦਾ ਸੀ। ਅੱਜ ਸੱਥ 'ਚ ਮੌਜੂਦ ਆ, ਨਿੰਮ ਬੰਨਿਆ ਤੇ ਪੂਰੀ ਖੁਸ਼ੀ ਜਿਹੜੀ ਆ ਚਾਰੇ ਪਾਸੇ ਖਿਲਰੀ ਪਈ ਆ। ਦੇਖੋ ਤੁਸੀਂ ਮਾਹੌਲ ਜਿਹੜਾ ਬਣਿਆ ਪਿਆ।
ਇਹੋ ਜਿਹੀਆਂ ਖੁਸ਼ੀਆਂ ਲਈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਈ ਆਈ ਬਾਬਾ ਨਾਨਕਾ, ਏ ਬਾਬਾ ਨਾਨਕਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਈ ਆਈ ਬਾਬਾ ਨਾਨਕਾ, ਇਹੋ ਗਈ।
ਨੂਰ ਕਿੱਥੇ ਹੈਗੀ?
ਮਾਤਾ, ਇੰਨੇ ਟਾਈਮ ਬਾਅਦ ਖੁਸ਼ੀਆਂ ਵਾਪਸ ਆਈਆਂ।
ਵਾਲੀਆਂ ਵਾਲੀਆਂ।
ਹੈਂ? ਪਹਿਲਾਂ ਤਿਉਹਾਰ ਹੀ ਨਹੀਂ ਮਨਾਏ ਕਿੰਨਾ
ਨਾ ਨਾ, ਸਾਡੇ ਘਰ ਚ ਵੀਹਾਂ ਦੇ ਤਾਂ ਸੁੰਨੀਆਂ ਸੀ, ਅਸੀਂ ਆ ਵਧਾਈਆਂ ਦੇ ਦਈਏ। ਹਾਂ
ਮਾਤਾ।
ਉੱਤੇ ਆਈ ਆ ਮੁਲਾਈ ਹਾਰੇ ਦੁੱਧ ਕੜੇ ਦੀ ਨੀ ਉੱਤੇ ਆਈ ਆ ਮੁਲਾਈ ਚਰਨ ਗੁਰੂ ਰਾਣੀ ਨੀ ਮਨ ਲਾਭਦਾਈ ਚਰਨ ਰਾਣੀ ਨੀ ਸਾਡੀ ਮਨ ਲਾਭਦਾਈ।
ਆਹ ਦੇਖੋ, ਗੱਲਬਾਤ ਕਰਦੇ ਆ। ਭੈਣ ਜੀ, ਕਿਵੇਂ ਲੱਗ ਰਿਹਾ ਫਿਰ ਤਿਉਹਾਰ ਮੁੜ ਆਏ ਨੇ, ਉਹੀ ਖੁਸ਼ੀ ਜਿਹੜੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਕ- ਕਈ ਸਾਲਾਂ ਤੋਂ ਤਿਉਹਾਰ ਨਹੀਂ ਸੀ ਮਨਾ ਰਹੇ, ਇਸ ਖੁਸ਼ੀ 'ਚ ਅਸੀਂ- ਅੱਜ ਅਸੀਂ ਤਿਉਹਾਰ ਮਨਾਉਂਦੇ ਹਾਂ।
ਅੱਛਾ। ਇੰਨਾ ਟਾਈਮ ਪਿੰਡ ਨੇ ਮਤਲਬ ਦੁੱਖੀ ਭੋਗਿਆ ਹਨਾ, ਅੱਜ ਖੁਸ਼ੀਆਂ ਦੀ ਲਹਿਰ ਆਈ ਹੈ।
ਬਹੁਤ ਖੁਸ਼ੀ ਹੈ ਜੀ। ਮੈਂ ਤਾਂ ਸਾਰੇ ਵਰਲਡ ਨੂੰ ਵਧਾਈਆਂ ਦੇਣੀਆਂ ਚਾਹੁੰਦੀ ਆ ਵੀ ਸਾਡਾ ਸਿੱਧੂ ਅੱਜ ਵਾਪਸ ਮੁੜਿਆ ਆ, ਪਰ ਕਿਤੇ ਨਾ ਕਿਤੇ ਉਹ ਤਾਰ ਸਾਡੀ ਵੱਜਦੀ ਤਾਂ ਹੈ, ਪਰ ਖੁਸ਼ੀ ਬਹੁਤ ਹੈ।
ਭਾਵੁਕ ਵੀ ਅੱਖਾਂ 'ਚ ਉਹ ਖੁਸ਼ੀ ਦੇ ਹੰਝੂ ਵੀ ਆ ਰਹੇ ਆ।
ਪਰ ਤੀਹ ਸਾਲ ਦਾ ਪੁੱਤ ਤੋਰ ਕੇ ਅੱਜ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਵੀ ਸਾਨੂੰ ਵਾਪਸ ਦਿੱਤਾ, ਪ੍ਰਮਾਤਮਾ ਦਾ ਧੰਨਵਾਦ ਹੀ ਕਰਦੇ।
ਇੱਕ ਮਾਂ ਨੇ ਕਿੰਨਾ ਟਾਈਮ ਦੁੱਖ ਭੋਗਿਆ, ਅੱਜ ਫੇਰ ਖੁਸ਼ੀਆਂ ਪਰਤੀਆਂ ਹਨਾ ਸਾਰੇ ਪਿੰਡ 'ਚ।
ਹਾਂ, ਇਹ ਤਾਂ ਹੈ, ਪਰ ਉਹ ਵੀ ਗੱਲ ਵੱਖਰੀ ਆ ਨਾ।
ਉਹ ਗੱਲ ਤਾਂ ਨਹੀਂ ਜੀ ਬਣਦੀ।
ਮਾਤਾ, ਇਹ ਅੱਖਾਂ 'ਚ ਹੰਝੂ ਤਾਂ ਹੈਗੇ ਖੁਸ਼ੀ ਦੇ, ਅੱਜ ਖੁਸ਼ੀਆਂ ਦਾ ਪਰਤ ਆਈਆਂ ਫਿਰ।
ਮੋੜ ਕੇ ਦਿੱਤਾ, ਹਾਂ, ਖੁਸ਼ੀਆਂ ਵਾਪਸ ਆ ਗਈਆਂ ਤੇ ਗੱਲ ਕਰ ਵੀ ਉਹ ਤਾਂ ਭੁੱਲ ਨਹੀਂ ਸਕਦੇ ਸੀ।
ਖੁਸ਼ੀ ਬਹੁਤ ਹੈ, ਖੁਸ਼ੀ ਦਾ ਕਿਤੇ ਟਿਕਾਣਾ ਨਹੀਂ, ਪਰ ਜੋ ਸਿੱਧੂ ਨਾਲ ਪਿਆਰ ਆ ਸਾਡਾ ਉਹ ਸਿੱਧੂ ਨਾਲ ਹੀ ਹੈ। ਇਹਦੇ ਨਾਲ ਹੁਣ ਸਾਡਾ ਨਵਾਂ ਬਣੂਗਾ, ਕਿਵੇਂ ਸਾਡੇ ਨਾਲ ਰਹੂਗਾ ਹਨਾ।
ਅੱਛਾ, ਇੱਥੇ ਆ ਚੌਂਕ 'ਚ ਕਹਿੰਦੇ, ਚੌਂਕ 'ਚ ਕਹਿੰਦੇ ਸਾਰੀ ਰਾਤ, ਮਤਲਬ ਰਾਤ ਰਾਤ ਤੱਕ
ਸਿੱਧੂ ਵਾਲੀਆਂ ਕਲਕਾਰੀਆਂ ਦੁਬਾਰੇ ਬਸ ਉਸੇ ਲਾਈਨ ਤੇ ਜਾਵੇ।
ਅੱਛਾ।
ਉਸੇ ਲਾਈਨ ਤੇ ਹੋਵੇ, ਵਧੀਆ ਚੱਲ।
ਅੱਛਾ।
ਪਰਮਾਤਮਾ ਅੱਗੇ
ਕਹਿੰਦਾ ਵੀ ਉਸੇ ਲਈ ਤੇ ਤੋਰਾਂਗੇ ਅਸੀਂ।
ਉਸੇ ਲਾਈਨ ਤੇ ਹੀ ਜਾਵੇ, ਪ੍ਰਮਾਤਮਾ ਅੱਗੇ ਇਹੀ ਕਹਿੰਦੇ ਆ ਵੀ ਜਿਵੇਂ ਸਿੱਧੂ ਸਾਨੂੰ ਬੁਲਾਉਂਦਾ ਸੀਗਾ, ਜਿਵੇਂ ਸਿੱਧੂ ਦੇ ਮਨ ਦੇ ਵਿੱਚ ਜਮਾ ਹੀ ਨਹੀਂ ਸੀਗਾ ਮੈਂ ਨਹੀਂ ਉਸੇ ਲਾਈਨ ਤੇ ਹੋਵੇ ਇਹ ਵੀ, ਪਰਮਾਤਮਾ ਅੱਗੇ ਇਹੀ ਦੁਆਵਾਂ ਕਰ।
ਕਹਿ ਕੇ ਲੱਗਦਾ ਹੋਲੀ ਵਾਲੇ ਦਿਨ ਤਾਂ ਬੜਾ ਮਾਹੌਲ ਬਣਾਉਂਦਾ ਪਿੰਡ 'ਚ।
ਕਿਤੇ ਵੀ ਮਿਲਦਾ, ਕਿਤੇ ਵੀ ਮਿਲਦਾ, ਉਹਨੇ ਬਸ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ ਤਾਂ ਉਹਨੇ ਬੁਲਾਉਣੀ ਬੁਲਾਉਣੀ, ਕਿਸੇ ਸਾਧਨ ਤੇ ਹੁੰਦਾ, ਤੁਰਿਆ ਜਾਂਦਾ।
ਇਹ ਗੱਲ ਤਾਂ ਸਾਰੇ ਕਹਿੰਦੇ ਆ ਵੀ ਧੀਆਂ ਕੁੜੀਆਂ ਤੇ ਉਹਨੇ ਕੋਈ ਗੀਤ ਨਹੀਂ ਸੀ ਗਾਇਆ।
ਨਹੀਂ, ਹਾਂ, ਇਹ ਬਹੁਤ ਵਧੀਆ ਸੀ ਉਹਦਾ। ਹਾਂ, ਜੇ ਰਿਸ਼ਤੇ ਨੂੰ ਸਮਝਦਾ ਸੀ ਆਪਦੇ ਨੂੰ ਵੀ ਜਿਹੜਾ ਜਿਵੇਂ ਰਿਸ਼ਤਾ ਸੀ ਉਵੇਂ ਹੀ ਬੁਲਾਉਂਦਾ ਸੀ, ਉਵੇਂ ਵਧੀਆ ਉਹ ਕਰਦਾ ਸੀ, ਬਹੁਤ ਵਧੀਆ ਸੀਗਾ
ਵੀ ਬੋਲੀ ਇੱਕ ਵਾਰੀ ਬੋਲੀ ਪਾ ਕੇ ਮਾੜਾ ਜਿਹਾ ਉਹ ਜਿਹੜੀ ਤੁਸੀਂ ਧਰਤੀ ਪੈਰ ਨਹੀਂ ਲੱਗਦਾ, ਬੋਲੀ ਜ਼ਰੂਰ ਪਾ ਦਿਓ ਇੱਕ ਵਾਰੀ ਹਨਾ। ਚਲੋ ਜੀ। ਪਾ ਦਿਓ ਜੀ, ਬੋਲੀ ਪਾ ਦਿਓ।
ਵੇ ਮੈਂ ਰੱਬ ਤੋਂ ਮੰਗਾਂ ਵੇ ਸੁੱਖ ਤੇਰੀ, ਕਾਲੀ ਗਾਨੀ ਵਾਲਿਆ ਵੀਰ ਨਾ। ਵੇ ਮੈਂ ਰੱਬ ਤੋਂ ਮੰਗਾਂ ਵੇ ਸੁੱਖ ਤੇਰੀ, ਕਾਲੀ ਗਾਨੀ ਵਾਲਿਆ ਵੀਰ ਨਾ। ਵੀਰ ਕਰ ਪੁੱਤ ਜੰਮਿਆ, ਚੰਨ ਚੜ ਗਿਆ ਬਾਪ ਦੇ ਵੇੜੇ। ਵੀਰ ਕਰ ਪੁੱਤ ਜੰਮਿਆ, ਚੰਨ ਚੜ ਗਿਆ ਬਾਪ ਦੇ ਵੇੜੇ।
ਤਾਂ ਦੇਖ ਸਕਦੇ ਹੋ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ। ਆਹ ਦੇਖ ਲਓ ਤੁਸੀਂ, ਆ ਬਾਈ ਹੋਰੇ ਵੀ ਹੋਲੀ ਖੇਡੀ ਜਾਂਦੇ ਆ। ਕਿਵੇਂ ਲੱਗ ਰਿਹਾ ਅੱਜ ਫਿਰ?
ਨਜ਼ਾਰੇ ਬਈ ਨਜ਼ਾਰੇ, ਨਜ਼ਾਰੇ ਪੂਰੇ।
ਹੈ ਪੂਰਾ ਮਾਹੌਲ ਬਣ ਗਿਆ ਅੱਜ ਫਿਰ?
ਹਾਂ, ਪੂਰਾ ਬਈ, ਪ੍ਰਮਾਤਮਾ ਨੇ ਬਣਵਾਇਆ।
ਹੋਲੀ ਅੱਜ ਮਨਾਈ ਹੈ, ਹੋਲੀ ਅੱਜ ਮਨਾਈ ਅਸੀਂ ਮੂਸੇ।
ਇੰਨੇ ਟਾਈਮ ਤੋਂ ਯਾਰ ਆਈਂ ਬੈਠੇ ਸੀ, ਤਿਉਹਾਰ ਕੋਈ ਵੀ ਨਹੀਂ ਸੀ ਹਨਾ।
ਬਾਈ ਬਾਹਲਾ ਅੱਜ ਦੇਖ ਲੈ, ਪਹਿਲੀ ਵਾਰ ਅੱਜ ਹੋਲੀ ਮਨਾਈ ਹੈ ਸਿੱਧੂ ਤੋਂ ਬਾਅਦ।
ਅੱਛਾ।
ਨਹੀਂ ਮਨਾਈ ਨਹੀਂ ਸੀ।
ਅੱਛਾ, ਸਿੱਧੂ ਨਾਲ ਕੀ ਮਾਹੌਲ ਬਣਦਾ ਸੀ ਪਿੰਡ 'ਚ?
ਮੈਂ ਕਿਹਾ ਬਾਈ ਅੰਤ ਹੀ ਨਹੀਂ ਸੀ ਕੋਈ, ਦੁੱਗਣਾ ਹੋ ਜਾਂਦਾ।
ਨਜ਼ਾਰੇ ਹੁਣ ਨੂੰ ਤਾਂ ਮੋਟਰਸਾਈਕਲਾਂ ਦੀਆਂ ਲੈਣਾ ਹੁੰਦੀਆਂ ਫਿਰ ਜੇ ਸਿੱਧੂ ਹੁੰਦਾ।
ਆਹ ਸ਼ਰਟਾਂ ਸੀਗੀਆਂ, ਇਹ ਨਹੀਂ ਹੋਣੀਆਂ ਸੀ, ਇਹ ਪਾੜ ਜਾਣੀਆਂ ਸੀ।
ਅੱਛਾ, ਪਾੜਦਾ ਹੀ ਸਾਰਿਆਂ ਦੀ
ਸ਼ਰਟਾਂ ਹੀ ਪਾੜਦਾ ਹੀ ਉਹ।
ਅੱਛਾ।
ਹਾਂ, ਹਾਂ, ਅੱਜ ਅੱਜ ਤਿਉਹਾਰ ਮਨਾਇਆ ਬਈ ਸਾਰੇ, ਹੁਣ ਮਨਾਵਾਂਗੇ, ਇਦੋਂ ਪਹਿਲਾਂ ਕੋਈ ਨਹੀਂ ਮਨਾਇਆ।
ਸਾਰਿਆਂ ਦੇ ਇਕੱਲੇ ਇਕੱਲੇ। ਉਹ ਚੀਜ਼ਾਂ ਰਿਪੀਟ ਤਾਂ ਕਰੋਗੇ ਤੁਸੀਂ, ਸ਼ਰਟਾਂ ਸ਼ਰਟਾਂ ਪਾੜ ਕੇ?
ਉਹ ਸਾਰਾ ਕੁਝ ਕਰਾਂਗੇ ਬਈ, ਕਰਨਗੇ, ਕਰਾਂਗੇ ਕਰਾਂਗੇ ਸਾਰਾ ਸਾਰਾ ਕੁਝ ਕਰਾਂਗੇ।
ਪਹਿਲਾਂ ਕਦੇ ਬਈ ਨਾ ਹੋਲੀ ਨਾ ਦੀਵਾਲੀ ਕੁਛ ਮਨਾਇਆ ਸੀ। ਹੁਣ ਐਤਕੀ ਅਸੀਂ ਸਾਰਾ ਪਿੰਡ ਨੇ ਜਮਾ ਐ ਮਨਾਈ ਖੁਸ਼ੀ ਵੀ ਸਾਡਾ ਦੁਬਾਰੇ ਸਿੱਧੂ ਆ ਸਾਡੇ ਘਰੇ।
ਯਾਦ ਬਹੁਤ ਆ ਰਹੀ ਹੈ ਬਈ, ਉਹਦੀ ਯਾਦ ਬਹੁਤ ਆ ਰਹੀ ਹੈ। ਕਾਸ਼ ਕਿਤੇ, ਕਾਸ਼ ਕਿਤੇ ਉਹ ਸਾਡੇ ਵਿੱਚ ਹੁੰਦਾ ਨਾ ਤੇ ਗੱਲ ਹੀ ਕੁਛ ਹੋਰ ਹੋਣੀ।
ਹੁਣ ਛੋਟੇ ਰੂਪ 'ਚ ਆ ਗਿਆ ਤੁਹਾਡੇ ਵਿੱਚ।
ਨਹੀਂ ਆ ਗਿਆ, ਖੁਸ਼ੀ ਤਾਂ ਬਹੁਤ ਹੈ, ਪਰ ਜਿਹੜਾ ਉਹ ਉਹ ਘਾਟਾ ਪਿਆ ਨਾ, ਉਹ ਪੂਰਾ ਹੋਣ ਵਾਲਾ ਨਹੀਂ। ਜੇ ਕਾਸ਼ ਕਿਤੇ ਅੱਜ ਸਾਡੇ ਵਿੱਚ ਹੁੰਦਾ ਉਹ, ਮਾਹੌਲ ਹੀ ਕੁਛ ਹੋਰ ਹੋਣਾ ਸੀ।
ਪਰ ਉਹ ਰੰਗ ਉਹੀ ਬਣਾ ਤੇ ਹਨਾ ਅੱਜ
ਰੰਗ ਪਰਮਾਤਮਾ ਪਰਮਾਤਮਾ ਨੇ ਬਣਾ ਤੇ ਸਾਡੇ ਘਰੇ ਸੇਮ ਸਿੱਧੂ ਆ ਗਿਆ ਵਾਪਸ।
ਕੀ ਬਾਤ ਹੈ।
ਉਹ ਤਾਂ ਕੱਦ ਵਾਲਾ ਵੱਡਾ ਸੀ, ਕੰਧਾ ਉੱਤੋਂ ਦੀ ਮਾਰਦੇ ਰੁੱਗ ਭਰ ਭਰ ਕੇ ਰੰਗ ਦੇ। ਹਾਂ ਹਾਂ, ਕਿਤੇ ਮਰਜੀ ਲੁਕਿਆ ਹੁੰਦਾ ਕੋਈ, ਚਾਰ ਪੰਜ ਕਿਲੋ ਰੰਗ ਰੱਖਦਾ ਸੀਗਾ।
ਛੱਡਦਾ ਨਹੀਂ ਸੀ ਕਿਸੇ ਨੂੰ। ਅੱਛਾ।
ਤੇ ਪਹਿਲਾਂ ਵਾਲੀਆਂ ਵੀਡੀਓ ਵੀ ਹੁਣ ਚੱਲੀ ਜਾਂਦੀਆਂ ਨੇ, ਉਹਨਾਂ 'ਚ ਦੇਖਦਾ ਜਦੋਂ ਬਹੁਤ ਜ਼ਿਆਦਾ ਆਉਂਦੀ ਯਾਰ।
ਅੱਛਾ, ਕੀ ਮਤਲਬ ਕਿ ਇੱਕ ਇਹੋ ਜੀ ਕੋਈ ਚੀਜ਼ ਜਿਹੜੀ ਆ, ਮਤਲਬ ਯਾਦ ਆਉਂਦੀ ਵੀ ਉਹ ਬਾਹਲਾ ਮਤਲਬ ਕਤੀਤੀ ਤਰੀਕੇ ਨਾਲ ਜਿਹੜੀਆਂ ਸ਼ਰਾਰਤੀ ਚੀਜ਼ਾਂ ਹਨਾ।
ਉਹ ਤਾਂ ਬਸ ਜੇ ਹੁਣ ਐਂ ਕਹਿੰਦਾ ਵੀ ਯਾਰ ਫੜੋ, ਤਾਂ ਹੀ ਕਹਿੰਦਾ ਵੀ ਫੜ ਲਿਆ ਬਸ।
ਅੱਛਾ।
ਹਾਂਜੀ।
ਬਾਈ ਜਦੋਂ ਪਹਿਲਾਂ ਹੋਲੀ ਹੁੰਦੀ ਸਾਰੇ ਪੂਰੇ ਸਿੱਧੂ ਹੁੰਦਾ ਸੀ, ਸਾਰੇ ਮਗਰ ਹੁੰਦੇ ਸੀ, ਕੋਈ ਬੁੜੇ, ਕੋਈ ਜਵਾਕ, ਕੋਈ ਮਰਜ਼ੀ ਹੁੰਦਾ, ਰੰਗ ਹਰੇਕ ਦਾ ਲਾਉਂਦਾ ਉਹ। ਖੁਸ਼ੀ ਬਹੁਤ ਮਨਾਉਂਦਾ ਸੀ।
ਸਾਰਿਆਂ ਦੇ ਲਾਉਂਦਾ?
ਮੈਂ ਸਾਰੇ ਜਵਾਕਾਂ, ਬੁੜੇ, ਬਜ਼ੁਰਗਾਂ ਸਾਰੇ ਲਾਉਂਦਾ ਸੀ।
ਸ਼ਰਟ ਕਿਸੇ ਦੀ ਨਹੀਂ ਛੱਡਦਾ ਸੀ ਹੈਂ?
ਵਾਹ ਵਾਹ, ਸਾਡੇ ਕਿਸੇ ਮਰਜ਼ੀ ਐ ਪਿਓ ਦਾ ਜਮਾ ਸਾਰੇ ਦੀ।
ਸ਼ਰਟ ਤਾਂ ਯਾਰ ਐ ਜਦੋਂ ਭੱਜ ਲੈਂਦੇ ਪਿੱਛੋਂ ਫੜ ਕੇ ਗਲਮਾ ਖਿੱਚ ਲੈਂਦੇ ਸੀਗੇ, ਤਾਂ ਕਰਕੇ ਪਾੜ ਜਾਂਦੀ ਸ਼ਰਟ ਤਾਂ ਨਹੀਂ ਕਿਹੜਾ।
ਗੁੱਸਾ ਕੋਈ ਨਹੀਂ ਕਰਦਾ ਸੀ?
ਬਾਈ ਗੁੱਸੇ ਕਿਸ ਕਰਨਾ ਨਹੀਂ, ਸਾਡਾ ਜਵਾਕ ਹੀ ਸਾਡਾ ਆਪਦਾ, ਸਾਡਾ ਭਰਾ ਸੀ ਉਹਦਾ ਵੱਡਾ।
ਆਹ ਦੇਖੋ ਤੁਸੀਂ, ਪੂਰੇ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ। ਇਹ ਸਿੱਧੂ ਮੂਸੇ ਵਾਲੇ ਦਾ ਪਿੰਡ ਹੈ ਤੇ ਅੱਜ ਫੇਰ ਤੋਂ ਹੋਲੀ ਦਾ ਤਿਉਹਾਰ ਉਸੇ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸਿੱਧੂ ਦੀਆਂ ਗੱਲਾਂ ਜਿਹੜੀਆਂ, ਸਿੱਧੂ ਕਿਵੇਂ ਹੋਲੀ ਮਨਾਉਂਦਾ ਸੀ, ਸਾਰੀਆਂ ਗੱਲਬਾਤ ਵੀ ਕੀਤੀ ਹੈ ਤੁਹਾਡੇ ਨਾਲ ਸਾਹਮਣੇ ਕੀਤੀ ਹੈ ਵੀ ਸਿੱਧੂ ਕਿਵੇਂ ਹੋਲੀ ਮਨਾਉਂਦਾ ਸੀ ਪਿੰਡ ਦੇ ਵਿੱਚ। ਇਸੇ ਤਰ੍ਹਾਂ ਹੁਣ ਲਹਿਰ ਜਿਹੜੀ ਆ ਉਹ ਬੰਨੀ ਪਈ ਆ ਪੂਰੀ ਤੇ ਖੁਸ਼ੀਆਂ ਹੀ ਖੁਸ਼ੀਆਂ ਨੇ ਚਾਰੇ ਪਾਸੇ। ਆਹ ਦੇਖ ਲਓ ਤੁਸੀਂ, ਇੱਧਰ ਗਿੱਧੇ ਪਈ ਜਾਂਦੇ ਆ, ਨਿੰਮ ਬੰਨਤਾ, ਖੁਸ਼ੀਆਂ ਹੀ ਖੁਸ਼ੀਆਂ ਨੇ। ਇਹ ਪਿਆਰ ਆ ਸਿੱਧੂ ਮੂਸੇ ਵਾਲੇ ਦੇ ਲਈ। ਕਹਿੰਦੇ ਛੋਟਾ ਸ਼ੁਭ ਵਾਪਸ ਆ ਗਿਆ। ਇਸੇ ਤਰ੍ਹਾਂ ਪਿਆਰ ਜਿਹੜਾ ਉਹ ਲਗਾਤਾਰ ਬਣਿਆ ਹੋਇਆ।